Machiwara block ਦੇ Panchayat ਦਫ਼ਤਰ ਦੇ ਵਿੱਚ ਅੱਜ ਪੰਚਾਇਤੀ ਚੋਣਾਂ ਸੰਬੰਧੀ ਉਮੀਦਵਾਰਾਂ ਤੇ ਇਤਰਾਜ਼ ਲਗਾਉਣ ਦਾ ਦਿਨ ਸੀ, ਪਰ ਅਕਾਲੀ ਆਗੂਆਂ ਨੇ ਇਸ ਮੌਕੇ Panchayat ਦਫ਼ਤਰ ਦੇ ਵਿੱਚ ਪਹੁੰਚ ਕੇ ਨਾਅਰੇਬਾਜ਼ੀ ਕੀਤੀ ਤੇ ਅਫਸਰਾਂ ਦੇ ਉੱਪਰ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਲਗਾਏ। ਅਕਾਲੀ ਦਲ ਦੇ ਸਰਕਲ ਜਥੇਦਾਰ ਤੇ ਪਿੰਡ ਜਾਤੀਵਾਲ ਦੇ ਸਾਬਕਾ Sarpanch ਕੁਲਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਇੱਕ ਵਿਅਕਤੀ ਨੇ ਉਮੀਦਵਾਰ ਤੇ ਇਤਰਾਜ਼ ਲਗਾਇਆ ਹੈ ਕਿ ਉਹ ਪਿੰਡ ਦੀ ਪੰਚਾਇਤੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕਰਕੇ ਬੈਠਾ ਹੋਇਆ ਹੈ, ਜਿਸ ਕਾਰਨ ਉਹ ਚੋਣ ਨਹੀਂ ਲੜ ਸਕਦਾ। ਤੇ ਜਥੇਦਾਰ ਜਾਤੀਵਾਲ ਨੇ ਇਲਜ਼ਾਮ ਲਗਾਇਆ ਕਿ ਜਦੋਂ ਉਹ ਇਤਰਾਜ਼ ਲੈ ਕੇ ਚੋਣ ਅਧਿਕਾਰੀ ਦੇ ਕੋਲ ਗਏ ਤਾਂ ਉਹਨਾਂ ਨੇ ਧੱਕੇਸ਼ਾਹੀ ਕੀਤੀ ਤੇ ਇਤਰਾਜ਼ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਨਾਲ ਹੀ ਬਦਸਲੂਕੀ ਵੀ ਕੀਤੀ।
Bdpo ਨੇ ਬੰਦਿਆਂ ਦੇ ਖਿਲਾਫ ਫੈਸਲਾ ਦਿੱਤਾ ਹੈ, ਤਹਿਸੀਲਦਾਰ ਸਾਹਿਬ ਨੇ ਬੰਦਿਆਂ ਦੇ ਖਿਲਾਫ ਫੈਸਲਾ ਦਿੱਤਾ ਹੈ। ਆਰਓ ਸਾਹਿਬ ਨੂੰ ਪੌਣੇ ਤਿੰਨ ਵਜੇ ਪਹਿਲਾਂ ਮਿਲੇ ਆ, ਕਹਿੰਦਾ ਜੀ ਬਾਅਦ ਚ ਲੈ ਕੇ ਆਇਓ ਸਾਡੇ ਕੋਲ ਪੇਪਰ। ਤਿੰਨ ਵਜੇ ਫੇਰ ਮਿਲੇ, ਕਹਿੰਦਾ ਜੀ ਬੀਡੀਓ ਸਾਹਿਬ ਨੂੰ ਮਿਲੋ, ਅਸੀਂ ਐਨਓਸੀਆਂ ਕੱਟਤੀਆਂ, ਅਸੀਂ ਕਰ ਨਹੀਂ ਸਕਦੇ ਕੈਂਸਲ। ਅਸੀਂ ਕਿਹਾ ਜੀ ਤੁਸੀਂ ਸਾਡੇ ਇਤਰਾਜ਼ ਰੱਖ ਲਓ, ਬੀਡੀਓ ਸਾਹਿਬ ਨੂੰ ਤੁਸੀਂ ਆਪ ਬੁਲਾ ਲਿਓ। ਜਦੋਂ ਬੀਡੀਓ ਸਾਹਿਬ ਗਏ, ਉਹ ਕਹਿੰਦੇ ਜੀ ਸਾਨੂੰ ਬੁਲਾਉਣ, ਅਸੀਂ ਇਤਰਾਜ਼ ਲਾ ਕੇ ਦਵਾਂਗੇ। ਪਰ ਜਦੋਂ ਅਸੀਂ ਦੁਬਾਰਾ ਪੌਣੇ ਚਾਰ ਵਜੇ ਫੇਰ ਆਏ, ਸਾਨੂੰ ਕਹਿੰਦੇ ਜੀ ਨਹੀਂ ਜੀ ਮੈਂ ਨਹੀਂ ਲੈਣੇ, ਜੋ ਕਰਨਾ ਕਰ ਲਓ। ਸਾਨੂੰ ਇਹਨਾਂ ਨੇ ਬੇਇੱਜ਼ਤ ਕਰਕੇ ਬਾਹਰ ਕੱਢਿਆ ਕਮਰੇ ਦੇ ਵਿੱਚ ਔਰ ਧੱਕੇ ਮਾਰਦੇ ਨੇ। ਉਦੋਂ ਬਾਅਦ ਮੀਡੀਆ ਵਾਲਿਆ ਤੁਹਾਡੇ ਸਾਹਮਣੇ ਵੀ ਦਰਵਾਜ਼ਾ ਨਹੀਂ ਖੋਲ੍ਹਿਆ, ਤੁਸੀਂ ਇਸ ਗੱਲ ਦੇ ਮੁੱਖ ਗਵਾਹ ਵੀ ਆ। ਇਸ ਕਰਕੇ ਸਾਨੂੰ ਇਹਨਾਂ ਦੇ ਵਿਰੁੱਧ ਇਹ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ। ਸ਼ਰੇਆਮ ਧੱਕਾ ਕਰ ਰਿਹਾ ਯਾਰ ਉਹ, ਔਰ ਮੂੰਹ ਦਾ ਮਿੱਠਾ ਬੰਦਿਆਂ ਨੂੰ ਕਹਿੰਦਾ ਕੁਛ ਆ ਤੇ ਕਰਦਾ ਕੁਛ ਆ। ਅਸੀਂ ਇਸ ਦੀ ਗੱਲ ਦੀ ਇਨਕੁਆਇਰੀ ਕਰਨੀ ਚਾਹੁੰਦੇ ਹਾਂ। ਇਹ ਵੀ ਕਹਾਂਗੇ ਅਸੀਂ ਪਹਿਲਾਂ ਵੀ ਹਾਈ ਕੋਰਟ 'ਚ ਗਏ ਆ। ਮੈਂ ਇਸ ਪਿੰਡ ਦੀ ਜਿਹੜੀ ਰਿਜ਼ਰਵੇਸ਼ਨ ਚੌਥੀ ਵਾਰੀ ਹੋਈ ਆ ਜੀ ਲਗਾਤਾਰ, ਪੰਜਵੀਂ ਵਾਰੀ ਜੀ, ਵੀਹ ਸਾਲਾਂ 'ਚ ਪੰਜਵੀਂ ਵਾਰੀ ਰਿਜ਼ਰਵੇਸ਼ਨ ਕੀਤੀ ਆ ਲਗਾਤਾਰ ਐਸਸੀ ਭਾਈਚਾਰੇ ਦੀ। ਅਸੀਂ ਫਿਰ ਵੀ ਇਲੈਕਸ਼ਨ ਲੜਨ ਲਈ ਤਿਆਰ ਆ। ਪਹਿਲਾਂ ਵੀ ਹਾਈ ਕੋਰਟ 'ਚ ਗਏ ਤੇ ਹੁਣ ਸੁਪਰੀਮ ਕੋਰਟ ਜਾਣਾ, ਸੁਪਰੀਮ ਕੋਰਟ ਵੀ ਇਸ ਆਰਓ ਦੇ ਖਿਲਾਫ ਜਾਵਾਂਗੇ ਅਸੀਂ।
ਉਧਰ ਦੂਜੇ ਪਾਸੇ ਜਦੋਂ ਚੋਣ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਪਣਾ ਪੱਖ ਰੱਖਦਿਆਂ ਕਿਹਾ ਕਿ ਇਤਰਾਜ਼ ਲਗਾਉਣ ਦਾ ਸਮਾਂ ਤਿੰਨ ਵਜੇ ਤੱਕ ਸੀ, ਪਰ ਉਕਤ ਵਿਅਕਤੀ ਸਮੇਂ ਤੋਂ ਬਾਅਦ ਆਏ, ਜਿਸ ਕਾਰਨ ਉਹਨਾਂ ਨੇ ਇਤਰਾਜ਼ ਨਹੀਂ ਲਿਆ।
जी, मैं क्लस्टर नंबर पाँच का आर ओ जी। तो ये लोग मेरे पास आए हैं तीन बजे के बाद में जी। मैंने उनको कहा तीन बजे के बाद कोई फाइलें नहीं ली जाएंगी और ये आके सीधा छः लोग सरकारी काम में बाधा डालते मेरी फाइलें उठा के यहाँ से जाने लगे थे, तो मैंने इसलिए दरवाज़ा बंद करके अपना काम कर रहा हूँ। That's it, ये बात है।
वो कहते जी हम पौने तीन बजे आए थे, आपने इतराज नहीं लिया।
नहीं सर, ऐसा कुछ भी नहीं जी, ये तीन बजे के बाद आए हैं सभी।
अच्छा, इतराज लेने का समय क्या था?
अगर ये तीन तीन बजे से पहले।
तीन बजे के पहले, उसके बाद आप इतराज नहीं।
नहीं जी।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।